ਮਹਾਨਤਾ ਹੈ। ਮੈਂ ਨਾਨਕਸਰ ਦਾ ਨਾਂ ਲੈ ਦਿੰਦਾ।
ਹੂੰ
ਕੀ ਨਾਨਕਸਰ ਨੂੰ ਤੁਸੀਂ ਸਿੱਖ ਪੰਥ ਦੇ ਵਿੱਚ ਬਹੁਤ ਉੱਚਾ ਸਥਾਨ ਦਿੰਦੇ ਹੋ?
ਜੀ ਬਿਲਕੁਲ ਦਿੰਦੇ ਆ ਜੀ।
ਉਹਦੇ 'ਚ ਕੀ, ਕਿਉਂ, ਕਿ
ਜਿਹੜੀਆਂ ਦੇਖੋ ਨਾਨ ਮੈਂ ਤੁਹਾਨੂੰ ਬੇਨਤੀ ਕਰਦਾ, ਪਹਿਲਾਂ ਵੀ ਮੈਂ ਦੀਵਾਨਾਂ 'ਚ ਬੋਲਦਾ ਰਿਹਾ, ਨਾਨਕਸਰ ਮਾੜਾ ਨਹੀਂ, ਨਾਨਕਸਰ ਰਹਿਣ ਵਾਲੇ ਮਹਾਂਪੁਰਸ਼ ਉੱਥੇ ਜਿਨ੍ਹਾਂ ਨੇ ਬੰਦਗੀ ਕਰਕੇ ਤਪ ਕਰਕੇ ਉੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪ੍ਰਤੱਖ ਕਰਕੇ ਮੰਨਿਆ, ਉਹ ਮਾੜੇ ਨਹੀਂ। ਹਾਂ, ਨਾਨਕਸਰ ਦੀ ਸੰਪਰਦਾ ਵਿੱਚ ਆ ਕੇ ਕੋਈ ਬੰਦਾ ਗਲਤ ਕਰਦਾ, ਕਿਸੇ ਬੀਬੀ ਨਾਲ ਕਰ, ਉਹ ਬਾਬਾ ਨਾਨਕ ਸਿੰਘ ਮਹਾਰਾਜ ਨੂੰ ਵੀ ਢਾਹ ਲਾ ਰਿਹਾ, ਨਾਨਕਸਰ ਨੂੰ ਵੀ ਢਾਹ ਲਾ ਰਿਹਾ, ਪਰ ਨਾਨਕਸਰ ਦੇ ਕੰਮ ਚੰਗੇ ਕੰਮ ਵੀ ਤਾਂ ਬਹੁਤ ਨੇ ਨਾ।
ਕੀ ਬਾਬਾ ਨਾਨਕ ਸਿੰਘ ਦੀ ਕਮਾਈ ਬਹੁਤ ਵੱਡੀ ਸੀ?
ਬਿਲਕੁਲ ਜੀ, ਬਿਲਕੁਲ ਵੱਡੀ ਸੀ। ਹੁਣ ਤੁਸੀਂ ਤੁਸੀਂ ਮੈਨੂੰ ਇੱਕ ਤੁਹਾਨੂੰ ਮੈਂ ਦੱਸਦਾ, ਬਾਬਾ ਨੱਬੇ ਪਰਸੈਂਟ ਮੰਨ ਕੇ ਚੱਲੋ ਵੀ ਉੱਥੇ ਜਿਹੜੇ ਸੰਤ ਰਹਿੰਦੇ ਨੇ ਕੋਈ ਉਹਨਾਂ ਕੋਲ ਨਾ ਜਾਵੇ।
ਆ
ਤੁਸੀਂ ਪੂਰਨਮਾਸ਼ੀ ਨੂੰ ਕਦੇ ਜਾ ਕੇ ਦੇਖਿਓ, ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਜਦਾ ਕਰਦੇ ਨੇ, ਹਨਾ।
ਜੀ।
ਤੇ ਅਸੀਂ ਤਾਂ ਦੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ।